ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਜੀ?
ਮੇਰਾ ਨਾਮ ਮੁਕੰਦ ਸਿੰਘ ਹੈ, ਪ੍ਰਧਾਨ ਰਾਸ਼ਟਰੀ ਪਿਛੜਾ ਮੋਰਚਾ ਪੰਜਾਬ।
ਅੱਛਾ ਪ੍ਰਧਾਨ ਜੀ, ਅੱਜ ਨਾ ਨਿਹਾਲ ਸਿੰਘ ਵਾਲਾ ਵਿਖੇ ਮੀਟਿੰਗ ਹੋਈ ਆ, ਕਾਹਦੀ ਮੀਟਿੰਗ ਹੋਈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਮੀਟਿੰਗ ਅਸੀਂ ਓਬੀਸੀ ਸਮਾਜ ਦੀ ਰੱਖੀ ਹੋਈ ਹੈ। ਓਬੀਸੀ ਨੂੰ ਹੱਕ ਅਧਿਕਾਰ ਬਾਰੇ ਜਾਣਕਾਰੀ ਦੇਣ ਵਾਸਤੇ ਅਤੇ ਹੱਕ ਅਧਿਕਾਰ ਲੈਣ ਵਾਸਤੇ ਅਸੀਂ ਇਹ ਮੀਟਿੰਗ ਰੱਖੀ ਹੋਈ ਹੈ ਔਰ ਬੜੇ ਉਤਸ਼ਾਹ ਨਾਲ ਲੋਕ ਇਹ ਮੀਟਿੰਗ ਨੂੰ ਸੁਣ ਰਹੇ ਆ।
ਕਿਹੜੀਆਂ ਕਿਹੜੀਆਂ ਮੰਗਾਂ ਸਰ ਜੀ ਆਪਣੇ?
ਸਾਡੀਆਂ ਮੁੱਖ ਮੰਗਾਂ ਹੈਗੀਆਂ ਓਬੀਸੀ ਦੀ ਜਾਤੀ ਆਧਾਰਿਤ ਗਿਣਤੀ ਅਤੇ ਸਾਰੀਆਂ ਜਾਤਾਂ ਦੀ ਜਾਤੀ ਆਧਾਰਿਤ ਗਿਣਤੀ ਹੋਣੀ ਚਾਹੀਦੀ ਹੈ। ਗਿਣਤੀ ਦੇ ਮੁਤਾਬਕ ਸਾਨੂੰ ਹਿੱਸੇਦਾਰੀ ਮਿਲਣੀ ਚਾਹੀਦੀ ਹੈ।
ਹਾਂਜੀ।
ਤਾਂ ਬਾਕੀ ਹੋਰ ਮੰਗ ਹੈ ਕਿ ਸਾਨੂੰ ਮਤਲਬ ਕਿ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਟੈਕਸ ਪੇ ਕਰਦੇ ਹਾਂ। ਓਬੀਸੀ ਸਮਾਜ ਲਗਾਤਾਰ ਵੱਡੀ ਪੱਧਰ ਤੇ ਖਜ਼ਾਨਾ ਟੈਕਸ ਨਾਲ ਭਰਦਾ ਹੈ, ਤਾਂ ਸਾਨੂੰ ਟੈਕਸ ਦੇ ਵਿੱਚ ਇੱਕ ਵੀ ਮਤਲਬ ਕਿ ਪਰਸੈਂਟ ਟੈਕਸ ਨਹੀਂ, ਮਤਲਬ ਕਿ ਹਿੱਸੇਦਾਰੀ ਨਹੀਂ ਦਿੱਤੀ ਜਾਂਦੀ। ਹੋਰ ਸਾਡਾ ਬੱਚਿਆਂ ਦੇ ਵਿੱਚ ਨੌਕਰੀਆਂ ਦੇ ਵਿੱਚ ਹਿੱਸੇਦਾਰੀ ਨਹੀਂ ਹੈ, ਸ਼ਾਸਨ ਪ੍ਰਸ਼ਾਸਨ ਦੇ ਵਿੱਚ ਸਾਡੀ ਹਿੱਸੇਦਾਰੀ ਨਹੀਂ ਹੈ। ਤਾਂ ਇਸੇ ਤਰ੍ਹਾਂ ਹੀ ਅਸੀਂ ਇਸ ਪ੍ਰੋਗਰਾਮ ਨੂੰ 10 ਮਈ ਦਾ ਜੋ ਪ੍ਰੋਗਰਾਮ ਰੱਖਿਆ ਹੈ, ਉਹਦੇ ਵਿੱਚ ਵੱਡੀ ਪੱਧਰ ਤੇ ਲੋਕਾਂ ਨੂੰ ਲਿਆਉਣ ਵਾਸਤੇ ਆਪਣੀ ਗੱਲ ਰੱਖ ਰਹੇ ਹੈ, ਜਿਹਨੂੰ ਵਿਕਾਸ ਪਟੇਲ, ਰਾਸ਼ਟਰੀ ਪ੍ਰਧਾਨ ਰਾਸ਼ਟਰੀ ਪਿਛੜਾ ਮੋਰਚਾ ਨਵੀਂ ਦਿੱਲੀ ਸੰਬੋਧਿਤ ਕਰਨਗੇ।
ਅੱਛਾ ਜੀ, ਇਹ ਪ੍ਰੋਗਰਾਮ ਜਿਹੜਾ 10 ਤਰੀਕ ਦਾ ਕਿੱਥੇ ਰੱਖਿਆ ਸਰ ਜੀ?
ਅਸੀਂ ਵਿਕਰਾਜ ਜੋ ਆਪਣੇ ਮੈਰਿਜ ਪੈਲਸ ਹੈ ਆਪਣੇ ਬਾਘਾ ਪੁਰਾਣਾ ਰੋਡ ਤੇ, ਉੱਥੇ ਰੱਖਿਆ ਹੋਇਆ।
ਸਰ ਜੀ, ਕਿੱਥੇ ਰੱਖਿਆ ਪ੍ਰੋਗਰਾਮ ਇਹ?
ਇਹ ਪ੍ਰੋਗਰਾਮ ਵਿਕਰਾਜ ਪੈਲਸ ਬਾਘਾ ਪੁਰਾਣਾ ਰੋਡ ਨਿਹਾਲ ਸਿੰਘ ਵਾਲੇ ਰੱਖਿਆ ਹੋਇਆ।